ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਕਈ ਭਰਾ ਤਿਆਰ ਹੀ ਬੈਠੇ ਹੁੰਦੇ ਨੇ ਬਸ ਕਿ ਕੋਈ ਇੱਕ ਅੱਧੀ ਇੱਦਾਂ ਦੀ ਪੋਸਟ ਆਵੇ ਤੇ ਉਹ ਆਪਣੀ ਸਾਰੀ ਦੀ ਸਾਰੀ ਭੜਾਸ ਮੇਰੇ ਤੇ ਕੱਢ ਦੇਣ। ਖੈਰ, ਉਹ ਉਹਨਾਂ ਦਾ ਕੰਮ ਆ। ਆਪਾਂ ਅਕਸਰ ਕਹਿੰਦੇ ਹਾਂ ਕਿ ਆਪਣਾ ਸੁਭਾਅ ਨਹੀਂ ਹੈਗਾ ਕਿਸੇ ਨਾਲ ਬਹਿਸ ਕਰਨ ਦਾ। ਉਹ ਪ੍ਰਮਾਤਮਾ ਸਭ ਨੂੰ ਰਾਜੀ ਖੁਸ਼ ਰੱਖੇ। ਪਰ ਮੈਂ ਬਸ ਇਹ ਦੱਸਣਾ ਬਈ ਨਿਊਯਾਰਕ ਟਾਈਮ ਵਾਲਿਆਂ ਨੇ ਵੀ ਇਹ ਖਬਰ ਲਾਈ ਆ, ਵੱਡੇ ਵੱਡੇ ਚੈਨਲਾਂ 'ਤੇ, ਵੱਡੇ ਵੱਡੇ ਅਖਬਾਰਾਂ ਦੇ ਵਿੱਚ ਇਹ ਖਬਰ ਆਈ ਆ। ਰੋਮ ਦੇ ਵਿੱਚ ਉਹ ਸ਼ੋਅ ਹੋਇਆ ਸੀਗਾ ਬੰਦੇ ਦਾ ਅਤੇ ਉੱਥੇ ਸੱਠ ਹਜ਼ਾਰ ਬੰਦੇ ਸੀ। ਜਦੋਂ ਉਹਨਾਂ ਨੇ ਇਕੱਠਿਆਂ ਨੇ ਡਾਂਸ ਕੀਤਾ ਤਾਂ ਉਹ ਟੱਪਣ ਲੱਗੇ। ਤੁਸੀਂ ਇਹ ਨਿਊਜ਼ ਪੜ੍ਹ ਸਕਦੇ ਹੋ। ਅਤੇ ਉਹ ਸ਼ਹਿਰ ਦੇ ਨੌ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਵੇਂ ਕੰਬਣੀ ਛਿੜ ਗਈ ਹੁੰਦੀ ਹੈ, ਇੱਦਾਂ ਕੰਬਣੀ ਛਿੜੀ। ਅਤੇ ਉਹ ਕਹਿੰਦੇ ਇੱਕ ਭੁਚਾਲ ਦਾ ਮਾਈਨਰ ਝਟਕਾ ਲੱਗਿਆ। ਮਤਲਬ ਕਿ ਸੱਚਮੁੱਚ ਇਹ ਪਹਿਲੀ ਵਾਰੀ ਕਿਸੇ ਗਾਉਣ ਵਾਲੇ ਦੇ ਸ਼ੋਅ ਦੇ ਵਿੱਚ ਇੱਦਾਂ ਦੀ ਕੋਈ ਚੀਜ਼ ਹੋਈ ਆ। ਨਹੀਂ ਤਾਂ ਆਪਾਂ ਤਾਂ ਉਸ ਪਰਮਾਤਮਾ ਦਾ ਨਾਂ ਲੈਣ ਵਾਲੇ ਬੰਦੇ ਹਾਂ। ਖਬਰ ਤਾਂ ਆਪਾਂ ਕਦੇ ਤੁਹਾਡੇ ਨਾਲ ਕੋਈ ਸ਼ੇਅਰ ਨਹੀਂ ਕੀਤੀ ਹੈਗੀ। ਇਹ ਤਾਂ ਤਾਂ ਕਿਉਂਕਿ ਮੈਂ ਖੁਦ ਵੀ ਹੈਰਾਨ ਹੋਇਆ ਇਹ ਚੀਜ਼ ਦੇਖ ਕੇ, ਕਿਉਂਕਿ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇੱਦਾਂ ਦਾ ਕੁਛ ਹੋਇਆ। ਪਰ ਆਪਣੇ ਕਈ ਭਰਾ ਉਹ ਤਿਆਰ ਹੀ ਬੈਠੇ ਰਹਿੰਦੇ ਨੇ ਬਸ ਵੀ ਕੁਛ ਇੱਦਾਂ ਦਾ ਆਵੇ ਤੇ ਅਸੀਂ ਆਪਣੀ ਭੜਾਸ ਕੱਢ ਦਈਏ। ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲਿਆ ਕਰੋ ਮਿੱਤਰੋ, ਕੁਛ ਨਹੀਂ, ਕੁਛ ਵੀ ਨਹੀਂ ਮਿਲਦਾ, ਸਭ ਇੱਥੇ ਹੀ ਰਹਿ ਜਾਣਾ, ਪਤਾ ਨਹੀਂ ਕਿਹੜੇ ਵੇਲੇ ਕਿਹਦਾ ਬੁਲਾਵਾ ਆ ਜਾਣਾ। ਨਾਲੇ ਕਿਸੇ ਦੇ ਪ੍ਰਤੀ ਮਨ ਦੇ ਵਿੱਚ ਈਰਖਾ ਰੱਖ ਕੇ, ਹੰਕਾਰ ਸਿਰ 'ਤੇ ਚਾੜ੍ਹ ਕੇ ਕਿਸੇ ਨੂੰ ਅੱਜ ਤੱਕ ਕੁਛ ਵੀ ਨਹੀਂ ਮਿਲਿਆ। ਜਿਹਦੇ ਨਾਲ ਅਸੀਂ ਈਰਖਾ ਕਰਦੇ ਹਾਂ ਨਾ, ਉਹਦਾ ਤਾਂ ਕੁਛ ਵਿਗੜੇ ਜਾਂ ਨਾ ਵਿਗੜੇ, ਪਰ ਜਿਹੜਾ ਬੰਦਾ ਈਰਖਾ ਕਰਦਾ, ਜਿਹੜਾ ਬੰਦਾ ਹੰਕਾਰੀ ਹੋ ਜਾਂਦਾ, ਉਹਦਾ ਸੱਚਮੁੱਚ ਹੀ ਕੁਛ ਨਹੀਂ ਰਹਿੰਦਾ। ਇਹ ਤਾਂ ਤੁਸੀਂ ਇਤਿਹਾਸ ਫੋਲ ਕੇ ਦੇਖ ਲਓ, ਕਿਸੇ ਨੂੰ ਵੀ ਲੈ ਲਓ, ਇਹ ਚੀਜ਼ਾਂ ਹੋਈਆਂ ਨੇ। ਸੋ ਕਿਉਂ ਐਵੇਂ ਆਪਣਾ ਸਮਾਂ, ਆਪਣੀ ਸਿਹਤ ਖਰਾਬ ਕਰਨੀ ਆ? ਉਸ ਪਰਮਾਤਮਾ ਦਾ ਨਾਮ ਲਿਆ ਕਰੋ, ਪਿਆਰ ਨਾਲ ਰਹਿਣਾ ਸਿੱਖੋ, ਜਿਉਂਦੇ ਵਸਦੇ ਰਹੋ। ਧੰਨਵਾਦ।